ਅੱਜ ਆਪਾਂ ਬਣਾਵਾਂਗੇ ਢਾਬਾ ਸਟਾਈਲ ਜਾਂ ਫਿਰ ਬਾਜ਼ਾਰ ਵਰਗੇ ਸਿਰਕਾ ਪਿਆਜ਼। ਦੇਖਣ 'ਚ ਜਿੰਨੇ ਜ਼ਿਆਦਾ ਸੋਹਣੇ ਲੱਗਦੇ ਆ, ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ। ਅਕਸਰ ਅਸੀਂ ਜਿਹੜਾ ਢਾਬੇ ਉੱਤੇ ਜਾਂ ਰੈਸਟੋਰੈਂਟ ਦੇ ਵਿੱਚ ਇਹ ਪਿਆਜ਼ ਖਾਂਦੇ ਆ। ਬਿਲਕੁਲ ਆਸਾਨ ਤਰੀਕੇ ਦੇ ਨਾਲ ਤੇ ਬਹੁਤ ਹੀ ਘੱਟ ਸਮਾਨ ਦੇ ਨਾਲ, ਘਰ ਦੇ ਸਮਾਨ ਦੇ ਨਾਲ ਇਹ ਸਿਰਕਾ ਪਿਆਜ਼ ਤੁਸੀਂ ਬਣਾ ਲਓਗੇ। ਜਿਨ੍ਹਾਂ ਨੂੰ ਨਹੀਂ ਆਉਂਦਾ ਹੈਗਾ ਜਾਂ ਪਹਿਲੀ ਵਾਰੀ ਬਣਾਉਣਗੇ, ਉਹ ਵੀ ਆਸਾਨੀ ਦੇ ਨਾਲ ਬਣਾ ਲੈਣਗੇ ਤੇ ਮਿੰਟਾਂ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਂਦੇ ਨੇ। ਜਦੋਂ ਕੋਈ ਪ੍ਰਾਹੁਣਾ ਆਵੇ ਤਾਂ ਉਸ ਟਾਈਮ ਤੇ ਤੁਸੀਂ ਬਣਾ ਕੇ ਰੱਖ ਲਓ, ਬਹੁਤ ਜ਼ਿਆਦਾ ਟੇਸਟੀ ਬਣਦੇ ਨੇਗੇ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ ਨਵੀਂ ਨਵੀਂ ਰੈਸਪੀਜ਼। ਨਵੀਂ ਰੈਸਪੀਜ਼ ਦੇਖਣ ਲਈ ਇਹ ਚੈਨਲ ਨੂੰ ਆ ਜਿਹੜਾ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਘੰਟੀ ਵਾਲਾ ਬਟਨ ਦਬਾ ਲਿਆ ਕਰੋ ਤਾਂ ਕਿ ਸਾਰੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਤੇ ਚੱਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਇਦਾਂ ਦੇ ਸਿਰਕਾ ਪਿਆਜ਼ ਬਣਾਉਣ ਲਈ ਮੈਂ ਛੋਟੇ ਛੋਟੇ ਪਿਆਜ਼ ਆ ਜਿਹੜੇ ਲੈ ਲਏ ਆ। ਤੁਸੀਂ ਛੋਟੇ ਪਿਆਜ਼ ਨਹੀਂ ਮਿਲਦੇ ਹੈਗੇ ਤਾਂ ਸਾਈਡਾਂ ਹਟਾ ਕੇ ਇਹਨਾਂ ਦੀਆਂ ਵਿੱਚੋਂ ਗੋਲੀਆਂ ਜਿਹੀਆਂ ਕੱਟ ਲਓ, ਫਿਰ ਆਸਾਨ ਹੋ ਜਾਂਦਾ ਏ। ਤੇ ਪਿਆਜ਼ ਦੇ ਵਿੱਚ ਆਪਾਂ ਦੋ ਦੋ ਕੱਟ ਆ ਜਿਹੜੇ ਇਸ ਤਰ੍ਹਾਂ ਲਗਾ ਦੇਵਾਂਗੇ, ਵਿੱਚ ਵਿੱਚ ਆਪਾਂ ਕੱਟ ਲਗਾ ਦੇਵਾਂਗੇ ਤਾਂ ਕਿ ਸਿਰਕਾ ਵੀ ਸਮਾ ਜਾਵੇ ਤੇ ਇਹਨਾਂ ਨੂੰ ਕਲਰ ਆ ਜਿਹੜਾ ਉਹ ਵੀ ਵਧੀਆ ਚੰਗੀ ਤਰ੍ਹਾਂ ਚੜ੍ਹ ਜਾਵੇ, ਤਾਂ ਕਿ ਦੇਖਣ 'ਚ ਵੀ ਸੋਹਣੇ ਲੱਗਣ ਤੇ ਖਾਣ 'ਚ ਤਾਂ ਟੇਸਟੀ ਹੋਣਗੇ ਹੀ, ਅੰਦਰ ਤੱਕ ਇਹਨਾਂ ਦਾ ਸਿਰਕੇ ਦਾ ਟੇਸਟ ਆ ਜਿਹੜਾ ਚੱਲਿਆ ਜਾਵੇ। ਸਾਰਿਆਂ ਦੇ ਵਿੱਚ ਇਸੇ ਤਰ੍ਹਾਂ ਹੀ ਮੈਂ ਕੱਟ ਲਗਾ ਲਏ ਆ। ਹੁਣ ਆਪਾਂ ਇੱਕ ਭਾਂਡੇ ਦੇ ਵਿੱਚ ਪਾਇਆ ਹੋਇਆ ਹੈ, ਇਹਦੇ ਵਿੱਚ ਜਿੰਨੇ ਕੁ ਡੁੱਬ ਜਾਣ ਓਨਾ ਕੁ ਸਿਰਕਾ ਆਪਾਂ ਇਹਦੇ ਵਿੱਚ ਪਾ ਲਵਾਂਗੇ। ਅੱਧੀ ਕੁ ਕੌਲੀ ਮੈਂ ਸਿਰਕੇ ਦੀ ਹੈ ਜਿਹੜੀ ਪਾਈ ਆ। ਆਪਾਂ ਵਿੱਚ ਵਿੱਚ ਜਿਹੜੇ ਪਲਟਦੇ ਵੀ ਰਵਾਂਗੇ ਤੇ ਸਵਾਦ ਅਨੁਸਾਰ ਇਹਦੇ ਵਿੱਚ ਨੂਣ ਆ ਜਿਹੜਾ ਉਹ ਮੈਂ ਪਾ ਦਿੱਤਾ ਹੈ। ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੁਸੀਂ ਚਾਹੋ ਪਹਿਲਾਂ ਹੀ ਸਿਰਕਾ ਪਾ ਕੇ ਰੱਖ ਸਕਦੇ ਹੋ, ਨੂਣ ਬਾਅਦ ਦੇ ਵਿੱਚ ਐਡ ਕਰ ਦਿਓ। ਉਸ ਤੋਂ ਬਾਅਦ ਆਪਾਂ ਵਧੀਆ ਨਿੰਬੂ ਇਹਦੇ ਵਿੱਚ ਦੋ ਨਿੰਬੂ ਆ ਜਿਹੜੇ ਨਿਚੋੜ ਦੇਵਾਂਗੇ। ਇਹਨਾਂ ਨਾਲ ਫਲੇਵਰ ਵੀ ਵਧੀਆ ਆਉਂਦਾ ਹੈ ਤੇ ਪਿਆਜ਼ਾਂ ਦਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੋ ਜਾਂਦਾ ਹੈ। ਜੇ ਤੁਹਾਡੇ ਕੋਲ ਨਿੰਬੂ ਨਹੀਂ ਹੈਗੇ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ, ਪਰ ਜੇ ਹੈਗੇ ਨੇ ਤਾਂ ਜ਼ਰੂਰ ਨਿੰਬੂ ਪਾਇਓ। ਹੁਣ ਆਪਾਂ ਇਹਨਾਂ ਨੂੰ ਚੌਵੀ ਘੰਟੇ ਲਈ ਫਰਿੱਜ ਦੇ ਵਿੱਚ ਰੱਖ ਦੇਵਾਂਗੇ ਜਾਂ ਫਿਰ ਤੁਸੀਂ ਇਹਨਾਂ ਨੂੰ ਏਸੀ ਵਾਲੇ ਕਮਰੇ ਦੇ ਵਿੱਚ ਰੱਖ ਦੇਣਾ ਹੈ, ਕਿਉਂਕਿ ਗਰਮੀ ਦਾ ਮੌਸਮ ਜਦੋਂ ਹੁੰਦਾ ਹੈ ਉਸ ਟਾਈਮ ਤੇ ਤੁਸੀਂ ਆ ਜਿਹੜਾ ਖਰਾਬ ਹੋ ਜਾਂਦੇ ਨੇ, ਇਹਦਾ ਟੇਸਟ ਨਹੀਂ ਵਧੀਆ ਰਹਿੰਦਾ ਹੈਗਾ। ਜੇ ਸਰਦੀ ਦਾ ਮੌਸਮ ਆ ਤਾਂ ਤੁਸੀਂ ਚੌਵੀ ਘੰਟੇ ਲਈ ਆ ਜਿਹੜਾ ਬਾਹਰ ਹੀ ਰੱਖ ਸਕਦੇ ਹੋ। ਇਸ ਤਰ੍ਹਾਂ ਇਹ ਚੌਵੀ ਘੰਟੇ ਇਹਨਾਂ ਨੂੰ ਹੋ ਗਏ ਆ। ਸਰਦੀ ਦੇ ਮੌਸਮ ਦੇ ਵਿੱਚ ਤਾਂ ਤੁਸੀਂ ਕਲਰ ਲਈ ਹੈ ਇਹਦੇ ਵਿੱਚ ਜਿਹੜਾ ਚੁਕੰਦਰ ਆ ਉਹ ਵੀ ਯੂਜ਼ ਕਰ ਸਕਦੇ ਹੋ, ਪਰ ਮੈਂ ਕਲਰ ਲਈ ਇਹਦੇ ਵਿੱਚ ਬਿਲਕੁਲ ਹਲਕਾ ਜਿਹਾ ਲੱਡੂਆਂ ਜਾਂ ਫਿਰ ਜਲੇਬੀਆਂ ਵਾਲਾ ਰੰਗ ਆ ਜਿਹੜਾ ਮੈਂ ਜਲੇਬੀਆਂ ਵਾਲਾ ਰੰਗ ਪਾਇਆ ਏ, ਹਲਕਾ ਜਿਹਾ ਬਿਲਕੁਲ ਇੱਕ ਦੋ ਚੁਟਕੀ, ਉਹਦੇ ਨਾਲ ਇਹਨਾਂ ਦਾ ਕਲਰ ਆ ਜਿਹੜਾ ਵਧੀਆ ਹੋ ਗਿਆ। ਕੁਛ ਟਾਈਮ ਲਈ ਮੈਂ ਰੱਖਤਾ ਸੀ ਇਹਨਾਂ ਨੂੰ, ਇਸ ਤਰ੍ਹਾਂ ਦਾ ਕਲਰ ਹੋ ਗਿਆ। ਜੇ ਸਰਦੀ ਦਾ ਮੌਸਮ ਆ ਤੁਸੀਂ ਚੁਕੰਦਰ ਹੀ ਪਾਇਓ, ਉਹਦੇ ਨਾਲ ਕਲਰ ਆ ਜਿਹੜਾ ਵਧੀਆ ਹੋ ਜਾਂਦਾ ਏ। ਜੇ ਤੁਹਾਨੂੰ ਲੱਗਦਾ ਵੀ ਤੁਸੀਂ ਕਲਰ ਨਹੀਂ ਪਾਉਣਾ ਹੈਗਾ ਤਾਂ ਟੋਟਲੀ ਆ ਜਿਹੜਾ ਸਕਿਪ ਵੀ ਕਰ ਸਕਦੇ ਹੋ, ਟੇਸਟ ਫਿਰ ਵੀ ਇਹਨਾਂ ਦਾ ਉਨਾ ਹੀ ਜ਼ਿਆਦਾ ਵਧੀਆ ਰਹੂਗਾ।
ਜਿੰਨਾ ਕਿ ਬਾਜ਼ਾਰ ਵਾਲੇ ਸਿਰਕਾ ਪਿਆਜ਼ ਦਾ ਹੁੰਦਾ ਹੈ। ਦੂਜੀ ਸਾਈਡ ਤੇ ਜੇਕਰ ਤੁਹਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ ਤਾਂ ਤੁਸੀਂ ਜਿਹੜਾ ਇਸ ਤਰੀਕੇ ਨਾਲ ਵੀ ਸਿਰਕਾ ਪਿਆਜ਼ ਆ ਬਣਾ ਸਕਦੇ ਹੋ। ਇਹ ਘੰਟੇ ਦੋ ਘੰਟੇ ਦੇ ਵਿੱਚ ਬਣ ਜਾਂਦਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਪ੍ਰਾਹੁਣੇ ਆਏ ਹੋਏ ਆ, ਤੁਸੀਂ ਉਹਨਾਂ ਨੂੰ ਦੇਣਾ ਹੈ, ਤਾਂ ਇਹ ਘੰਟੇ ਦੋ ਘੰਟੇ ਤੁਸੀਂ ਪਹਿਲਾਂ ਬਣਾ ਲਓ, ਫਿਰ ਇਹ ਬਣ ਕੇ ਤਿਆਰ ਹੋ ਜਾਂਦਾ ਹੈ। ਇੰਨਾ ਟਾਈਮ ਤੁਸੀਂ ਸਬਜ਼ੀ ਵਗੈਰਾ ਬਣਾਓਗੇ, ਇੰਨਾ ਟਾਈਮ ਇਹ ਬਣ ਕੇ ਤਿਆਰ ਹੋ ਜਾਊਗਾ। ਇਹਨੂੰ ਸਾਈਡ ਤੇ ਰੱਖ ਦਿਓ। ਇਹਦੇ ਲਈ ਪਿਆਜ਼ ਆਪਾਂ ਇਸ ਤਰ੍ਹਾਂ ਛੋਟੇ ਛੋਟੇ ਲੱਛਿਆਂ ਦੇ ਵਿੱਚ ਆ ਜਿਹੜੇ ਕੱਟ ਲਏ ਆ, ਤਾਂ ਕਿ ਸਿਰਕਾ ਇਹਨਾਂ ਦੇ ਵਿੱਚ ਆਸਾਨੀ ਨਾਲ ਸਮਾ ਜਾਵੇ। ਪਿਆਜ਼ ਗੋਲ ਗੋਲ ਕੱਟਣ ਤੋਂ ਬਾਅਦ ਮੈਂ ਇਸ ਤਰ੍ਹਾਂ ਲੱਛਿਆਂ ਦੇ ਵਿੱਚ ਸਾਰੇ ਵੱਖ-ਵੱਖ ਕਰ ਲਏ ਆ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਜਿਹੜਾ ਠੰਡਾ ਪਾਣੀ ਰੱਖ ਦਵਾਂਗੇ ਪਾ ਕੇ, ਕੁਛ ਦੇਰ ਲਈ ਆਪਾਂ ਠੰਡੇ ਪਾਣੀ ਦੇ ਵਿੱਚ ਰੱਖ ਦੇਵਾਂਗੇ, ਕਿਉਂਕਿ ਲੱਛੇ ਆ ਜਿਹੜੇ ਨਰਮ ਨਾ ਪੈਣ, ਇਸ ਲਈ ਆਪਾਂ ਇਹਦੇ ਵਿੱਚ ਠੰਡਾ ਪਾਣੀ ਪਾਇਆ ਹੈ। ਲੱਛੇ ਆ ਜਿਹੜੇ ਜਲਦੀ ਨਰਮ ਪੈ ਜਾਂਦੇ ਆ। ਹੁਣ ਆਪਾਂ ਕਿਸੇ ਵੀ ਭਾਂਡੇ ਦੇ ਵਿੱਚ, ਕੌਲੇ ਦੇ ਵਿੱਚ ਤੁਸੀਂ ਇਹਨਾਂ ਪਿਆਜ਼ਾਂ ਨੂੰ ਪਾ ਕੇ ਤੁਸੀਂ ਇਹਨੂੰ ਘੰਟਾ ਦੋ ਘੰਟਾ ਪਹਿਲਾਂ ਇਹ ਜਿਹੜਾ ਤਿਆਰ ਕਰਕੇ ਰੱਖ ਸਕਦੇ ਹੋ। ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਅਦਰਕ ਦੇ ਟੁਕੜੇ ਵੀ ਪਾਇਆ, ਤੁਸੀਂ ਦੂਜੇ ਪਿਆਜ਼ਾਂ ਦੇ ਵਿੱਚ ਵੀ ਪਾ ਸਕਦੇ ਹੋ। ਇਹਦੇ ਨਾਲ ਫਲੇਵਰ ਤੇ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਜੇ ਤੁਹਾਡੇ ਕੋਲ ਨਹੀਂ ਹੈਗੇ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਦੂਜੀ ਸਾਈਡ ਤੇ ਆਪਾਂ ਦੋ ਨਿੰਬੂ ਆ ਜਿਹੜੇ ਨਿਚੋੜ ਦੇਵਾਂਗੇ, ਇਹਨਾਂ ਨਾਲ ਫਲੇਵਰ ਤੇ ਟੇਸਟ ਵਧੀਆ ਹੋ ਜਾਂਦਾ ਹੈ ਤੇ ਕਲਰ ਵੀ ਵਧੀਆ ਹੋ ਜਾਂਦਾ ਹੈ। ਸਰਦੀ ਦੇ ਮੌਸਮ ਵਾਲੇ ਲਾਲ ਪਿਆਜ਼ ਹੁੰਦੇ ਆ, ਉਹਨਾਂ ਦਾ ਕਲਰ ਬਹੁਤ ਹੀ ਵਧੀਆ ਪਿੰਕ ਪਿੰਕ ਹੋ ਜਾਂਦਾ ਹੈ। ਕੁਛ ਵੀ ਕਰਨ ਦੀ ਜ਼ਰੂਰਤ ਨਹੀਂ ਹੁੰਦੀ, ਐਕਸਟਰਾ ਕੁਛ ਵੀ ਪਾਉਣ ਦੀ ਲੋੜ ਨਹੀਂ ਹੈਗੀ। ਸਵਾਦ ਅਨੁਸਾਰ ਇਹਦੇ ਵਿੱਚ ਨੂਣ ਆ ਜਿਹੜਾ ਪਾ ਦੇਵਾਂਗੇ। ਅੱਧੇ ਕੁ ਡੁੱਬਦੇ ਹੋ ਜਾਣ ਇੰਨਾ ਕੁ ਸਿਰਕਾ ਤੁਸੀਂ ਇਹਦੇ ਵਿੱਚ ਪਾ ਦੇਣਾ ਤੇ ਵਿੱਚ ਵਿੱਚ ਇੱਕ ਦੋ ਵਾਰੀ ਇਹ ਜਿਹੜਾ ਪਲਟ ਦੇਣਾ ਹੈ ਤਾਂ ਕਿ ਸਿਰਕਾ ਸਾਰੇ ਪਿਆਜ਼ਾਂ ਨੂੰ ਲੱਗ ਜਾਵੇ। ਇੱਦਾਂ ਆਪਾਂ ਇਹਨਾਂ ਨੂੰ ਮਿਕਸ ਕਰ ਦੇਵਾਂਗੇ ਸਾਰੇ ਪਿਆਜ਼ਾਂ ਨੂੰ। ਤੁਸੀਂ ਚਾਹੋ ਇਹਦੇ ਵਿੱਚ ਕਲਰ ਪਾ ਸਕਦੇ ਹੋ, ਪਰ ਮੈਂ ਬਿਨਾਂ ਕਲਰ ਤੋਂ ਹੀ ਇੱਦਾਂ ਹੀ ਰੱਖਿਆ, ਸਿੰਪਲ ਰੱਖਿਆ। ਟੇਸਟ ਇਹਨਾਂ ਦਾ ਉਹੀ ਰਹੂਗਾ, ਬਸ ਕਲਰ ਆ ਜਿਹੜਾ ਥੋੜ੍ਹਾ ਜਿਹਾ ਚੇਂਜ ਹੋ ਜਾਂਦਾ ਹੈ, ਬਾਜ਼ਾਰ ਵਰਗਾ ਹੋ ਜਾਂਦਾ ਹੈ ਦੇਖਣ ਦੇ ਵਿੱਚ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਵਿੱਚ ਵਿੱਚ ਜਿਹੜਾ ਪਲਟ ਦਿੱਤਾ ਹੈ ਤੇ ਦੋ ਘੰਟੇ ਬਾਅਦ ਇਹ ਬਿਲਕੁਲ ਆਪਣੇ ਬਣ ਕੇ ਤਿਆਰ ਹੋ ਗਏ ਆ। ਇਸੇ ਤਰ੍ਹਾਂ ਤੁਸੀਂ ਦੋਏ ਤਰ੍ਹਾਂ ਦੇ ਜਿਹੜੇ ਸਿਰਕਾ ਪਿਆਜ਼ ਆਸਾਨੀ ਨਾਲ ਬਣਾ ਸਕਦੇ ਹੋ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।